ਮੇਰੇ ਪੰਜ ਪੇਪਰ ਹੀ, ਪੰਜਾਂ ਦੇ ਪੰਜਾਂ ਚੋਂ ਮੈਂ ਫੇਲ ਹੋ ਗਿਆ। ਅਸੀਂ ਉਹਨੂੰ ਕਹਿ ਕੇ ਵੀ ਆਏ ਕਿ ਵੀਰੇ ਸਾਡੇ ਘਰੇ ਨਾ ਦੱਸਿਓ ਕਿ ਡੈਡ ਗੁੱਸੇ ਹੋਣਗੇ, ਮੈਨੂੰ ਕੋਈ ਵੀ ਦੁਨੀਆ ਦਾ ਕੰਮ ਦਵਾ ਦਿਓ, ਮੈਂ ਕੁਛ ਵੀ ਕਰਨ ਨੂੰ ਤਿਆਰ ਹਾਂ, ਪਰ ਮੈਂ ਕੱਪੜਿਆਂ ਦੀ ਕੋਈ ਏਡੀ ਗੱਲ ਨਹੀਂ, ਆਪਾਂ ਚਾਰ ਦਿਨ ਇਹੋ ਹੀ ਪਾ ਲਾਂਗੇ। ਤੇ ਮੈਨੂੰ ਯਾਦ ਆ ਮੈਂ ਅੱਠ ਸੌ ਰੁਪਈਆ ਲੈ ਕੇ, ਉਹ ਅਜੇ ਮਿਊਜ਼ਿਕ ਵੀਡੀਓ ਦੀ ਗੱਲ ਹੀ ਚੱਲ ਰਹੀ ਸੀ ਕਿ ਇਨ ਬਿਟਵੀਨ ਉਹਨਾਂ ਨੂੰ sharry maan ਭਾਜੀ ਦਾ ਇੱਕ ਗਾਣਾ ਆ ਗਿਆ। ਮੈਨੂੰ ਕਹਿੰਦੇ ਯਾਰ ਪਹਿਲਾਂ ਆਹ ਕਰਨਾ, ਕਿਸੇ ਨੂੰ ਦੱਸਣਾ, ਤੇ ਮੈਨੂੰ ਸਾਰੇ ਹੱਸ ਕੇ ਕਹਿਣਾ ਕਿ ਤੂੰ ਮਾਮਾ ਹੁਣ ਵਿਆਹਾਂ ਦੀਆਂ ਵੀਡੀਓ ਬਣਾਇਆ ਕਰੇਗਾ। ਤੇ ਅੱਜ ਹੁਣ ਮੈਂ ਸਾਰੇ ਆਰਟਿਸਟਾਂ ਦੇ ਮਿਊਜ਼ਿਕ ਵੀਡੀਓ ਕੀਤੇ ਆ, ਚਾਹੇ ਉਹ ਮੈਂ ਸੱਤਵੀਂ ਫੇਲ ਹਾਂ, ਨੌਵੀਂ ਫੇਲ ਹਾਂ, ਗਿਆਰ੍ਹਵੀਂ 'ਚ ਮੇਰਾ ਨਾਮ ਕੱਟਤਾ। ਤੇ ਤੁਸੀਂ ਸੋਚ ਰਹੇ ਹੋਵੋਗੇ ਕਿ ਮੈਂ ਫਿਰ ਵੀ ਇੱਥੇ ਕੀ ਕਰ ਰਿਹਾ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ arundeep teji ਹੈ ਤੇ ਮੈਂ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਬਤੌਰ ਡੀ ਓ ਪੀ cinematographer ਕੰਮ ਕਰ ਰਿਹਾ। ਮੇਰੀ ਕਹਾਣੀ ਸ਼ੁਰੂ ਹੁੰਦੀ ਆ ਮੇਰੇ ਪਿੰਡ ਭਿੱਖੀਵਿੰਡ ਤੋਂ। ਸਾਡੇ ਜਿਹੜੇ ਘਰ ਦੇ ਉਹ ਸਾਨੂੰ ਆਪਣੇ ਤਰੀਕੇ ਦੇ ਨਾਲ ਪੜ੍ਹਾਉਂਦੇ ਲਿਖਾਉਂਦੇ, ਉਦੋਂ ਤੱਕ ਮੈਂ ਠੀਕ ਰਿਹਾ। ਪੰਜਵੀਂ ਤੋਂ ਬਾਅਦ ਮੇਰੀ ਮਦਰ ਨੂੰ ਐਂ ਲੱਗਾ ਕਿ ਸ਼ਾਇਦ ਮੈਂ ਬਹੁਤ ਇੰਟੈਲੀਜੈਂਟ ਹਾਂ ਤੇ ਉਹਨਾਂ ਨੇ ਮੈਨੂੰ ਸਿੱਧਾ ਸੱਤਵੀਂ ਦੇ ਵਿੱਚ ਕਰਵਾਤਾ। ਤੇ ਹੋਣਾ ਕੀ ਸੀਗਾ, ਸੱਤਵੀਂ ਦੇ ਵਿੱਚ ਮੈਂ ਬਹੁਤ ਪੜ੍ਹ ਨਹੀਂ ਪਾਇਆ ਤੇ ਮੈਂ ਸੈਵਨਥ ਦੇ ਵਿੱਚ ਫੇਲ ਹੋ ਗਿਆ। ਸੱਤਵੀਂ ਤੋਂ ਬਾਅਦ ਸਕੂਲੋਂ ਮੇਰਾ ਜਦੋਂ ਉਹਨਾਂ ਨੇ ਕਿਹਾ ਕਿ ਇਹਨੂੰ ਅੱਠਵੀਂ 'ਚ ਅਸੀਂ ਐਡਮਿਸ਼ਨ ਨਹੀਂ ਦੇਣੀ, ਤੇ ਮੇਰੇ ਘਰਦਿਆਂ ਨੇ ਮੈਨੂੰ ਚੁੱਕ ਸਰਕਾਰੀ ਸਕੂਲ ਪਾਇਆ। ਅੱਠਵੀਂ ਦੇ ਵਿੱਚ ਮੈਂ ਸਰਕਾਰੀ ਸਕੂਲ ਪੜ੍ਹਿਆ ਤੇ ਜਿਵੇਂ ਬਾਕੀ ਪਾਸ ਹੋਏ ਨਕਲ ਨੁਕਲ ਮਾਰ ਕੇ ਮੈਂ ਵੀ ਪਾਸ ਹੋ ਗਿਆ। ਫਿਰ ਮੈਂ ਨੌਵੀਂ 'ਚ ਐਡਮਿਸ਼ਨ ਲੈ ਲਈ। ਨੌਵੀਂ ਦੇ ਵਿੱਚ ਫਿਰ ਕੀ ਹੋਇਆ, ਉੱਥੇ ਨਕਲ ਨਹੀਂ ਵੱਜੀ ਤੇ ਮੈਂ ਫਿਰ ਫੇਲ ਹੋ ਗਿਆ। ਫਿਰ ਮੈਂ ਜਦੋਂ ਦਸਵੀਂ ਦੇ ਵਿੱਚ ਗਿਆ, ਫਿਰ ਉਹ ਬੋਰਡ ਦੇ ਐਗਜ਼ਾਮ ਸੀਗੇ, ਫਿਰ ਇੱਕ ਸਕੂਲ ਦੀ ਇਮੇਜ ਲਾ ਲਓ ਜਾਂ ਜਿਵੇਂ ਹੁੰਦਾ ਹੈ ਕਿ ਮੈਂ ਫਿਰ ਉੱਥੋਂ ਕਿਸੇ ਤਰੀਕੇ ਨਾਲ ਪਾਸ ਹੋ ਗਿਆ। ਪਲੱਸ ਵਨ ਦੇ ਵਿੱਚ ਮੈਂ ਅੰਮ੍ਰਿਤਸਰ ਦਾ ਇੱਕ ਸਕੂਲ ਆ, ਪ੍ਰਾਈਵੇਟ ਸਕੂਲ ਆ, ਜਿੱਥੇ ਮੇਰੇ ਇੱਕ ਫਰੈਂਡ ਨੇ ਐਡਮਿਸ਼ਨ ਲਈ ਤੇ ਮੈਂ ਵੀ ਉਹਦੇ ਨਾਲ ਐਡਮਿਸ਼ਨ ਲੈ ਲਈ। ਜਦੋਂ ਉੱਥੇ ਐਡਮਿਸ਼ਨ ਲਈ ਤੇ ਉਹ ਬਹੁਤ ਇੰਟੈਲੀਜੈਂਟ ਸੀਗਾ, ਉਹ ਪੜ੍ਹਿਆ ਉੱਥੇ। ਬਟ ਜਦੋਂ ਮੈਂ ਐਡਮਿਸ਼ਨ ਲਈ, ਮੈਨੂੰ ਲੱਗਦਾ ਮੈਕਸੀਮਮ ਮੈਂ ਪੰਦਰਾਂ ਤੋਂ ਵੀਹ ਦਿਨ ਉੱਥੇ ਪੜ੍ਹਿਆ। ਵੀਹਵੇਂ ਦਿਨ ਉਹਨਾਂ ਨੇ ਕਿਸੇ ਗੱਲ ਕਰਕੇ ਕਿ ਮੈਂ ਨਹੀਂ ਵਧੀਆ ਪੜ੍ਹ ਪਾ ਰਿਹਾ ਤੇ ਉਹਨਾਂ ਨੇ ਮੇਰਾ ਸਕੂਲੋਂ ਉੱਥੋਂ ਨਾਂ ਕੱਢਤਾ। ਫਿਰ ਮੈਂ ਪਲੱਸ ਵਨ ਤੋਂ ਲੈ ਕੇ ਤੇ ਪਲੱਸ ਟੂ ਤੱਕ ਬਿਲਕੁਲ ਫ੍ਰੀ ਰਿਹਾ ਤੇ ਪਲੱਸ ਟੂ ਮੈਂ ਓਪਨ ਦੇ ਵਿੱਚ ਆਪਣੀ ਪਾਸ ਕੀਤੀ। ਅਜੇ ਤੱਕ ਮੈਂ ਆਪਣੀ ਲਾਈਫ ਦੇ ਵਿੱਚ ਬਿਲਕੁਲ ਵੀ ਸੀਰੀਅਸ ਨਹੀਂ ਸੀਗਾ। ਮੈਨੂੰ ਐਂ ਲੱਗ ਰਿਹਾ ਕਿ ਠੀਕ ਹੈ, ਵਧੀਆ, ਜੋ ਇੱਕ ਪਿੰਡ ਦੀ ਮੌਜ ਹੁੰਦੀ ਆ ਉਨੀ ਕੁ ਆਪਾਂ ਕਰਕੇ ਕਿਸੇ ਤਰੀਕੇ ਕਰਦਾ ਕਰਾਉਂਦਾ। ਮੈਂ ਜਦੋਂ ਪਲੱਸ ਟੂ ਕੀਤੀ ਤੇ ਮੈਨੂੰ ਮੇਰੇ ਫਰੈਂਡ ਨੇ ਕਿਹਾ ਕਿ ਇੱਕ ਨਾ ਨਵਾਂ ਕੋਰਸ ਹੈ ਬੀ ਸੀ ਏ ਤੇ ਆਪਾਂ ਉਹਦੇ 'ਚ ਐਡਮਿਸ਼ਨ ਲੈਣੀ, ਤੇ ਮੈਂ ਉਹ ਐਡਮਿਸ਼ਨ ਲੈਣ ਲਈ D A V college Amritsar admission ਲਈ ਚਲਾ ਗਿਆ। ਜਦੋਂ ਮੈਂ ਉੱਥੇ ਗਿਆ ਤੇ ਮੈਨੂੰ ਉੱਥੇ ਪਤਾ ਲੱਗਾ ਕਿ ਇੱਕ ਜਰਨਲਿਜ਼ਮ ਦਾ ਕੋਰਸ ਹੁੰਦਾ ਹੈ ਜਿਹਨੂੰ ਕਹਿੰਦੇ bachelors in journalism and mass communication, B J M C. ਇਸ ਤੋਂ ਪਹਿਲਾਂ ਮੈਂ ਉਹਦਾ ਨਾਮ ਹੀ ਨਹੀਂ ਸ- ਕਦੇ ਸੁਣਿਆ ਬੀ ਜੇ ਐਮ ਸੀ ਦਾ। ਤੇ ਮੈਂ ਜਦੋਂ ਐਡਮਿਸ਼ਨ ਲਈ, ਮੇਰੇ ਉਹੀ ਹਾਲ ਪਹਿਲਾਂ ਵਾਲੇ ਕਿ ਮੈਂ ਪੜ੍ਹਨਾ ਨਹੀਂ, ਧਿਆਨ ਨਹੀਂ ਦੇਣਾ। ਕਰਦਾ ਕਰਾਉਂਦਾ ਮੈਂ ਉੱਥੋਂ ਫਸਟ ਸਮੈਸਟਰ ਚੋਂ ਜੀ ਫੇਲ ਹੋ ਗਿਆ। ਫੇਲ ਵੀ ਇੱਦਾਂ ਹੈ ਕਿ ਮੇਰੇ ਪੰਜ ਪੇਪਰ ਹੀ, ਪੰਜਾਂ ਦੇ ਪੰਜਾਂ ਚੋਂ ਮੈਂ ਫੇਲ ਹੋ ਗਿਆ। ਉਹ ਪਹਿਲੀ ਵਾਰੀ ਲਾਈਫ 'ਚ ਸੀਗਾ ਜਦੋਂ ਮੈਨੂੰ ਐਂ ਲੱਗਾ ਕਿ ਮੈਂ ਆਪਣੀ ਜ਼ਿੰਦਗੀ ਨੂੰ ਖਰਾਬ ਕਰ ਰਿਹਾ, ਬਰਬਾਦ ਕਰ ਰਿਹਾ, ਕਿ ਕੋਈ ਬਹੁਤ ਸਾਡੇ ਕੋਲ ਜ਼ਮੀਨ ਜਾਇਦਾਦ ਵੀ ਨਹੀਂ ਹੈ ਕਿ ਅਸੀਂ ਆਪਣਾ ਸਰਵਾਈਵ ਕਰ ਪਾਵਾਂਗੇ। ਜੇ ਮੈਂ ਕੁਛ ਕਰ ਲੂੰਗਾ, ਬਣ ਜੂੰਗਾ ਤੇ ਤਾਂ ਹੀ ਮੈਂ ਵਧੀਆ ਸਰਵਾਈਵ ਕਰ ਪਾ ਸਕਦਾ।
ਮੈਂ ਫਿਰ ਜਦੋਂ ਫੇਲ ਹੋਇਆ, ਫਿਰ ਮੈਨੂੰ ਐਂ ਲੱਗਾ ਹੁਣ ਕੁਛ ਕਰਨਾ ਚਾਹੀਦਾ। ਪਹਿਲਾਂ ਤਾਂ ਮੈਂ ਘਰਦਿਆਂ ਨੂੰ ਜਾ ਕੇ ਕਿਹਾ ਕਿ ਜਿੰਨੀ ਆਪਣੀ ਹੈਗੀ ਆਪਾਂ ਵਾਲਾਂਗੇ, ਆਪਾਂ ਅੱਗੇ ਪੜ੍ਹਨਾ ਨਹੀਂ। ਮੇਰੇ ਫਾਦਰ ਸਾਹਿਬ ਨੇ ਮੈਨੂੰ ਕਿਹਾ ਕਿ ਆਪਾਂ ਕੋਈ ਬਹੁਤ ਤਗੜੇ, ਕੋਈ ਬਹੁਤ ਜ਼ਮੀਨ, ਆਪਾਂ ਇਹੋ ਜਿਹੇ ਬੰਦੇ ਨਹੀਂ ਹੈਗੇ ਕਿ ਆਪਣੇ ਕੋਲ ਬੜੀ ਜ਼ਮੀਨ ਜਾਇਦਾਦ ਹੈ ਤੇ ਆਪਾਂ ਕੁਛ ਕਰ ਪਾਵਾਂਗੇ, ਇਸ ਲਈ ਜੇ ਤੂੰ ਕੁਛ ਕਰ ਲਏਗਾ ਤਾਂ ਤੇਰੀ ਜ਼ਿੰਦਗੀ ਬਣੂਗਾ, ਨਹੀਂ ਤੇ ਫਿਰ ਤੈਨੂੰ ਉਹੀ ਪਿੰਡ ਵਾਲੇ ਕੰਮ ਕਰਨੇ ਪੈਣਗੇ। ਮੈਂ ਫਿਰ ਕੀ ਕੀਤਾ, ਮੈਂ ਘਰਦਿਆਂ ਨਾਲ ਵਾਅਦਾ ਕੀਤਾ ਕਿ ਮੈਨੂੰ ਪਹਿਲੇ ਸਮੈਸਟਰ ਦੀ ਫੀਸ ਦੇ ਤੁਸੀਂ ਪੈਸੇ ਦੇ ਦਿਓ, ਅਗਲੇ ਸਮੈਸਟਰ ਦੇ ਮੈਂ ਪੈਸੇ ਤੁਹਾਡੇ ਕੋਲ ਨਹੀਂ ਮੰਗੂਗਾ। ਉਹ ਕਹਿੰਦੇ ਕੋਈ ਗੱਲ ਨਹੀਂ, ਮਾਂ ਬਾਪ ਹਮੇਸ਼ਾ ਤੁਹਾਡੇ ਲਈ ਖੜ੍ਹੇ ਆ, ਤੂੰ ਟੈਨਸ਼ਨ ਨਾ ਲੈ। ਮੈਂ ਕਿਹਾ ਇਹ ਮੈਨੂੰ ਨਹੀਂ ਪਤਾ ਮੈਂ ਕਿਵੇਂ ਕਰੂੰਗਾ, ਕਿਵੇਂ ਹੋਣਗੇ, ਪਰ ਇਹ ਹੈ ਕਿ ਜੇ ਮੈਂ ਕਹਿ ਤਾ ਮੈਂ ਪੈਸੇ ਨਹੀਂ ਲਊਂਗਾ ਤਾਂ ਮੈਂ ਪੈਸੇ ਨਹੀਂ ਲਊਂਗਾ। ਮੈਂ ਫਸਟ ਸਮੈਸਟਰ ਘਰਦਿਆਂ ਕੋਲ ਪੈਸੇ ਲੈ ਕੇ ਕੀਤੇ ਤੇ ਮੈਂ ਇੰਨੀ ਮਿਹਨਤ ਕੀਤੀ, ਪਿਛਲੇ ਲਾਸਟ ਸਮੈਸਟਰ ਮੈਂ ਫੇਲ ਹੋਇਆ ਸੀ ਤੇ ਪਹਿਲੇ ਸਮੈਸਟਰ ਜਦੋਂ ਮੈਂ ਦੁਬਾਰਾ ਐਡਮਿਸ਼ਨ ਲਈ ਤਾਂ ਮੈਂ ਯੂਨੀਵਰਸਿਟੀ ਟੌਪ ਕੀਤਾ। ਤੇ ਜਦੋਂ ਮੈਂ ਟੌਪ ਕੀਤਾ ਤਾਂ ਮੈਨੂੰ ਫਿਰ ਆਪਣੇ ਆਪ 'ਚ ਇੱਕ ਮੋਟੀਵੇਸ਼ਨ ਆਈ ਕਿ ਆਪਾਂ ਸਭ ਕੁਝ ਕਰ ਸਕਦੇ ਹਾਂ, ਕਿ ਆਪਾਂ ਉਦੋਂ ਦਾ ਟਾਈਮ ਵੇਸਟ ਕਰ ਰਹੇ ਸੀਗੇ, ਕਿ ਜੇ ਆਪਾਂ ਹੁਣ ਪੜ੍ਹ ਸਕਦੇ ਹਾਂ ਤੇ ਉਦੋਂ ਕਿਉਂ ਨਹੀਂ ਪੜ੍ਹੇ। ਫਿਰ ਮੈਂ ਆਪਣੇ ਆਪ ਨੂੰ ਲੈ ਕੇ ਸੀਰੀਅਸ ਹੋਇਆ। ਫਿਰ ਇੱਕ ਐਨ ਜੀ ਓ ਸੀਗੀ, ਉਹਦੇ 'ਚ ਮੈਨੂੰ ਇੰਟਰਨਸ਼ਿਪ ਮਿਲ ਗਈ, ਜਿੱਥੇ ਮੈਨੂੰ ਪਚਵੰਜਾ ਸੌ ਰੁਪਈਆ ਮਹੀਨੇ ਦਾ ਮਿਲਿਆ। ਤੇ ਉਸੇ ਹੀ ਇੰਟਰਨਸ਼ਿਪ ਦੌਰਾਨ ਮੈਨੂੰ, ਜਦੋਂ ਮੈਂ ਇੱਕ ਮਹੀਨਾ ਇੰਟਰਨਸ਼ਿਪ ਕੀਤੀ ਤੇ ਉਸੇ ਹੀ ਐਨ ਜੀ ਓ ਨੇ ਮੈਨੂੰ ਜੋਬ ਦੇ ਦਿੱਤੀ। ਉੱਥੇ ਮੈਨੂੰ ਜੋਬ ਜਦੋਂ ਮਿਲੀ, ਮੇਰੀ ਬਾਰਾਂ ਕੁ ਹਜ਼ਾਰ ਸੈਲਰੀ ਸੀ, ਮਤਲਬ ਉਹ ਬਾਰਾਂ ਹਜ਼ਾਰ ਮੇਰੇ ਲਈ ਬਾਰਾਂ ਹਜ਼ਾਰ ਕਰੋੜ ਵਰਗਾ ਸੀਗਾ, ਕਿਉਂਕਿ ਮੈਂ ਬਹੁਤ ਮਾੜੇ ਟਾਈਮ 'ਚੋਂ ਨਿਕਲਿਆ, ਚੀਜ਼ਾਂ ਵੇਖੀਆਂ, ਬਹੁਤ ਚੀਜ਼ਾਂ ਦਾ ਸਟਰਗਲ ਕੀਤਾ। ਮਤਲਬ ਈਵਨ ਇੱਕ ਵਾਰੀ ਦੀ ਗੱਲ ਹੈ ਕਿ ਮੈਂ, ਮੇਰੀ ਸਿਸਟਰ ਹੈ ਛੋਟੀ, ਦੀਵਾਲੀ ਦਾ ਦਿਨ ਸੀਗਾ ਤੇ ਉਹਨੇ ਮੈਨੂੰ ਕਿਹਾ ਕਿ ਆਪਾਂ ਪਟਾਕੇ ਲੈ ਕੇ ਆਉਣੇ, ਤੇ ਮੇਰੇ ਫਾਦਰ ਸਾਹਿਬ ਨੇ ਮੈਨੂੰ ਸਪੈਸ਼ਲੀ ਸਮਝਾ ਕੇ ਕਿਹਾ ਕਿ ਆਪਣੀ ਕੰਡੀਸ਼ਨ ਠੀਕ ਨਹੀਂ ਚੱਲ ਰਹੀ ਤੇ ਦੋ ਢਾਈ ਸੌ ਰੁਪਏ ਤੋਂ ਵੱਧ ਤੁਸੀਂ ਪਟਾਕੇ ਨਹੀਂ ਲੈ ਕੇ ਆਉਣੇ। ਤੇ ਉਹ ਸਿਸਟਰ ਮੇਰੀ ਛੋਟੀ, ਮੈਂ ਸੋਚਿਆ, ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਮੈਂ ਨਹੀਂ ਲੈ ਕੇ ਆਉਂਦਾ। ਸਾਡੇ ਕੋਈ ਨੇਬਰ ਸੀਗੇ, ਉਹਨਾਂ ਦੀ ਸ਼ਾਪ ਸੀਗੀ, ਅਸੀਂ ਉਹਨਾਂ ਕੋਲ ਪਟਾਕੇ ਲੈਣ ਚਲੇ ਗਏ। ਉਹ ਜਿਹੜੀ ਮੇਰੀ ਸਿਸਟਰ ਹੈ ਉਹ ਸੱਤ ਸਾਲ ਛੋਟੀ, ਉਹਨੇ ਮੈਨੂੰ ਕਿਹਾ ਕਿ ਵੀਰੇ ਮੈਂ ਪਟਾਕੇ ਲੈਣੇ ਆ। ਕਰਦਿਆਂ ਕਰਾਉਂਦਿਆਂ ਪਟਾਕੇ ਪੰਜ ਛੇ ਸੌ ਦੇ ਹੋ ਗਏ। ਅਸੀਂ ਉਹਨੂੰ ਕਹਿ ਕੇ ਵੀ ਆਏ ਕਿ ਵੀਰੇ ਸਾਡੇ ਘਰੇ ਨਾ ਦੱਸਿਓ ਕਿ ਡੈਡ ਗੁੱਸੇ ਹੋਣਗੇ, ਕਿ ਤੁਹਾਨੂੰ ਜਦੋਂ ਕਿਹਾ ਆ ਨਹੀਂ ਚਲਾਉਣੇ ਪਟਾਕੇ ਜਾਂ ਨਹੀਂ ਪੈਸੇ ਹੈਗੇ, ਤੁਸੀਂ ਕਿਉਂ ਲਿਆਂਦੇ। ਫਿਰ ਵੀ ਉਹਨਾਂ ਕੀ ਕੀਤਾ ਕਿ ਕਹਿੰਦੇ ਠੀਕ ਆ, ਨਹੀਂ ਦੱਸਦੇ। ਉਹ ਈਵਨ ਅਸੀਂ ਅਜੇ ਪਟਾਕੇ ਲੈ ਕੇ ਘਰੇ ਹੀ ਪਹੁੰਚੇ ਆ, ਉਹ ਮੇਰੇ ਫਾਦਰ ਸਾਹਿਬ ਨੂੰ ਮਿਲ ਕੇ ਉਹਨਾਂ ਕਹਿ ਕੇ ਗਏ ਕਿ ਤੁਹਾਡੇ ਬੱਚੇ ਪਟਾਕੇ ਲੈ ਗਏ ਆ, ਕੋਈ ਨਹੀਂ ਛੇ ਸੱਤ ਸੌ ਦੇ ਲੈ ਗਏ, ਕੋਈ ਨਹੀਂ ਪੈਸੇ ਭਾਵੇਂ ਬਾਅਦ ਚ ਦੇ ਦਿਓ, ਕੋਈ ਗੱਲ ਨਹੀਂ। ਦੀਵਾਲੀ ਦਾ ਦਿਨ ਹੀ ਡੈਡੀ ਆਏ ਘਰੇ, ਉਹ ਆਣ ਕੇ ਸਾਨੂੰ ਬਹੁਤ ਗੁੱਸੇ ਹੋਏ ਕਿ ਤੁਹਾਨੂੰ ਤੁਹਾਨੂੰ ਪਤਾ ਹੀ ਆ ਕਿ ਸਿਚੁਏਸ਼ਨ ਕੀ ਚੱਲਣ ਦੀ ਆ, ਤੁਸੀਂ ਕਿਹੜੇ ਪਟਾਕੇ ਲੈ ਆਏ, ਇਹ ਉਹ। ਇਹ ਇਹ ਸਿਚੁਏਸ਼ਨ ਦੇ ਉੱਤੇ ਮੇਰੀ ਸਿਸਟਰ ਰੋਣ ਲੱਗ ਪਈ ਕਿ ਵੀਰੇ ਆਪਾਂ ਪਟਾਕੇ ਨਹੀਂ ਚਲਾਉਣੇ, ਵਾਪਸ ਕਰੋ। ਤੇ ਉਹਨੂੰ ਵੇਖ ਕੇ ਮੇਰੇ ਮਦਰ ਵੀ ਦਿਲ ਛੱਡ ਗਏ, ਮਦਰ ਨੂੰ ਵੇਖ ਕੇ ਫਾਦਰ ਨੂੰ ਵੀ ਹੋਣ ਲੱਗ ਗਿਆ ਕਿ ਯਾਰ ਮਤਲਬ ਕਿ ਇਹ ਕਿਹੋ ਜਿਹੀ ਕੰਡੀਸ਼ਨ ਹੈ ਕਿ ਆਪਾਂ ਮਤਲਬ ਇੰਨੇ ਕੁ ਪਟਾਕੇ ਵੀ ਨਹੀਂ ਲੈ ਸਕਦੇ, ਹਨਾ। ਤੇ ਅਸੀਂ ਫਿਰ ਪਟਾਕੇ ਚਲਾਏ ਨਹੀਂ। ਤੇ ਮੈਨੂੰ ਉੱਦਣ ਵੀ ਯਾਦ ਆ, ਮੇਰੇ ਮਤਲਬ ਫਾਦਰ ਸਾਹਿਬ ਦੀ ਇਹ ਗੱਲ ਸੀ ਕਿ ਜੇ ਰੋਣਾ ਤੇ ਬਾਬੇ ਦੀਪ ਸਿੰਘ ਅੱਗੇ ਫਰਿਆਦ ਕਰੋ, ਕਿਸੇ ਅੱਗੇ ਬੰਦੇ ਅੱਗੇ ਗੱਲ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ, ਤੇ ਕੋਈ ਗੱਲ ਨਹੀਂ, ਸਾਰਾ ਕੁਝ ਵਧੀਆ ਹੋਊਗਾ। ਤੇ ਉਹਨਾਂ ਹਾਲਾਤਾਂ ਚੋਂ ਨਿਕਲ ਕੇ ਫਿਰ ਮੈਨੂੰ ਜਦੋਂ ਉਹ ਸਾਰੀਆਂ ਗੱਲਾਂ ਯਾਦ ਆਉਂਦੀਆਂ ਸੀ ਕਾਲਜ 'ਚ ਜਦੋਂ ਮੈਂ ਫੇਲ ਹੋਇਆ ਕਿ ਯਾਰ ਆਪਾਂ ਤਾਂ ਇਹੋ ਜਿਹਾ ਟਾਈਮ ਵੇਖਿਆ ਤੇ ਆਪਾਂ ਕਿਉਂ ਵੇਸਟ ਕਰ ਰਹੇ ਹਾਂ ਆਪਣੀ ਲਾਈਫ ਨੂੰ।
ਫਿਰ ਮੈਂ ਜਦੋਂ ਇੰਟਰਨਸ਼ਿਪ ਕਰਨ ਤੋਂ ਬਾਅਦ ਮੇਰੀ ਜੋਬ ਲੱਗੀ, ਮੈਨੂੰ ਸੈਲਰੀ ਬਾਰਾਂ ਹਜ਼ਾਰ ਮਿਲਣੀ ਸ਼ੁਰੂ ਹੋ ਗਈ। ਮੈਂ ਇੱਕ ਸਾਲ ਜੋਬ ਕੀਤੀ ਤੇ ਸੈਕਿੰਡ ਸਮੈਸਟਰ ਦੀ ਫੀਸ ਮੈਂ ਆਪਣੀ ਉਹਦੇ ਤੋਂ ਕੱਢ ਲਈ ਤੇ ਥਰਡ ਸਮੈਸਟਰ ਦੀ ਫੀਸ ਵੀ ਮੈਂ ਬਚਾ ਲਈ, ਕਿਉਂਕਿ ਮੈਂ ਬਹੁਤ ਉਦੋਂ ਪੈਸੇ ਬਚਾਉਂਦਾ ਸੀਗਾ ਕਿ ਮੈਂ ਈਵਨ ਕਿ ਜੇ ਮੈਨੂੰ ਐਂ ਲੱਗਣਾ ਕਿ ਮੈਂ ਦੋ ਕਿਲੋਮੀਟਰ ਚੱਲ ਕੇ ਜਾ ਸਕਦਾ, ਮੇਰੇ ਵੀਹ ਰੁਪਏ ਬਚਦੇ, ਤੇ ਮੈਂ ਉਹ ਵੀ ਬਚਾਉਣ 'ਚ ਮੈਨੂੰ ਕੋਈ ਹਰਜ ਨਹੀਂ। ਤੇ ਸ਼ਾਇਦ ਉਹਨਾਂ ਚੀਜ਼ਾਂ ਕਰਕੇ ਅੱਜ ਮੈਂ ਕਾਮਯਾਬ ਵੀ ਹਾਂ। ਤੇ ਉਹ ਸਾਰੀਆਂ ਚੀਜ਼ਾਂ ਕੀਤੀਆਂ ਕਰਦੇ ਕਰਾਉਂਦਿਆਂ ਮੈਂ ਕਾਲਜ ਦੇ ਵਿੱਚ ਪੜ੍ਹਦਾ, ਜਦੋਂ ਮੇਰੀ ਜੌਬ ਖਤਮ ਹੋ ਗਈ, ਉਹਨਾਂ ਦਾ ਮੇਰਾ ਕੰਟਰੈਕਟ ਸੀ ਤੇ ਮੈਨੂੰ ਸਮਝ ਨਾ ਲੱਗੇ ਕਿ ਅਗਲੀ ਫੀਸ ਦੇ ਪੈਸੇ ਕਿੱਥੋਂ ਆਉਣਗੇ। ਤੇ ਮੈਂ ਫਿਰ ਕਾਲਜ ਗੱਲ ਕੀਤੀ ਆਪਣੇ ਹੈੱਡ ਆਫ ਡਿਪਾਰਟਮੈਂਟ ਨਾਲ ਕਿ ਸਰ, ਮੈਨੂੰ ਘਰੋਂ ਮੈਂ ਪੈਸੇ ਨਹੀਂ ਮੰਗਣੇ, ਮੈਂ ਕਮਿਟਮੈਂਟ ਕੀਤੀ ਹੈ ਤੇ ਮੈਨੂੰ ਕੋਈ ਵੀ ਦੁਨੀਆ ਦਾ ਕੰਮ ਦਵਾ ਦਿਓ, ਮੈਂ ਕੁਛ ਵੀ ਕਰਨ ਨੂੰ ਤਿਆਰ ਹਾਂ, ਪਰ ਮੈਂ ਘਰੋਂ ਪੈਸੇ ਨਹੀਂ ਲੈਣੇ। ਫਿਰ ਉਹਨਾਂ ਨੇ ਗੱਲ ਕਰਕੇ ਇੱਕ ਪ੍ਰੋਡਕਸ਼ਨ ਹਾਊਸ ਹੈ ਅੰਮ੍ਰਿਤਸਰ ਦੇ ਵਿੱਚ, ਤੇ ਉੱਥੇ ਉਹਨਾਂ ਨੇ ਗੱਲ ਕੀਤੀ, ਉਹਨਾਂ ਕੋਲ ਮੈਂ ਛੇ ਮਹੀਨੇ ਲਾਏ। ਤੇ ਉਸ ਤੋਂ ਬਾਅਦ ਕੀ ਹੋਇਆ, ਸਰਦੀਆਂ ਦਾ ਮੈਨੂੰ ਦਿਨ ਯਾਦ ਹੈ ਕਿ ਅਸੀਂ ਮੋਗੇ ਦੇ ਕੋਲ ਇੱਕ ਮਲਟੀ ਸੈਟਅਪ ਕੈਮਰਾ ਸੀ, ਉਹ 'ਚ ਫਿਰ ਜਿੰਨੇ ਕੀਰਤਨ ਦਰਬਾਰ, ਲਾਈਵ ਸ਼ੋਜ਼ ਸਾਰੇ ਮੈਂ ਸ਼ੂਟ ਕਰਦਾ ਰਿਹਾ। ਫਿਰ ਉਸ ਤੋਂ ਬਾਅਦ ਭਾਜੀ ਮੈਨੂੰ ਲੈ ਗਏ। ਉਦੋਂ ਮੈਂ ਐਜ਼ ਆ ਅਟੈਂਡੈਂਟ ਜਾਂਦਾ ਸੀਗਾ, ਕੈਮਰਾ ਚੁੱਕ ਲਿਆ, ਟਰਾਈਪੋਡ ਚੱਕ ਲਿਆ, ਹਨਾ, ਜਦੋਂ ਲਾਈਵ ਖਤਮ ਹੋਣਾ ਤਾਰਾਂ ਲਪੇਟ ਲਈਆਂ, ਜੋ ਮੇਰੇ ਕੰਮ ਹੁੰਦੇ ਸੀਗੇ। ਤੇ ਇੱਕ ਦਿਨ ਦੀ ਗੱਲ ਹੈ, ਰਾਤ ਨੂੰ ਅਸੀਂ ਉੱਥੇ ਗਏ ਤੇ ਭਾਜੀ ਨੇ ਮੈਨੂੰ ਕਿਹਾ ਕਿ ਯਾਰ ਧੁੰਦ ਕਰਕੇ ਨਾ ਕੈਮਰਾਮੈਨ ਪਹੁੰਚੇ ਨਹੀਂ ਆ ਤੇ ਚਾਰ ਕੈਮਰੇ ਆ, ਤੂੰ ਇਕੱਲਾ ਮੈਨੇਜ ਕਰ ਲੇਗਾ? ਮੈਂ ਕਿਹਾ ਭਾਜੀ ਮੈਂ ਕਰ ਲੂੰਗਾ। ਤੇ ਮੈਂ ਕਿਹਾ ਪਰ ਭਾਜੀ ਮੈਂ ਕੱਲ੍ਹ ਨਾ ਵਾਪਸ ਜਾਣਾ ਹੈ ਕਿ ਮੇਰੇ ਪੇਪਰ ਆ ਗਏ, ਮੈਂ ਪੜ੍ਹਨਾ ਹੈ ਜਾ ਕੇ, ਇੱਕ ਹਫ਼ਤੇ ਬਾਅਦ ਮੇਰੇ ਪੇਪਰ ਆ। ਤੇ ਕਹਿੰਦੇ ਠੀਕ ਹੈ, ਤੂੰ ਅੱਜ ਦੀ ਰਾਤ ਕੈਮਰਾ ਸੰਭਾਲ ਲਾ। ਮੈਂ ਚਾਰੇ ਕੈਮਰੇ ਇਕੱਲੇ ਨੇ ਮੈਨੇਜ ਕੀਤੇ। ਸ਼ਾਮ ਛੇ ਵਜੇ ਸ਼ੂਟ ਸ਼ੁਰੂ ਹੋਇਆ ਤੇ ਸਵੇਰੇ ਛੇ ਵਜੇ ਖਤਮ ਹੋਇਆ। ਜਦੋਂ ਛੇ ਵਜੇ ਸ਼ੂਟ ਖਤਮ ਹੋਇਆ ਨਾ, ਤੇ ਭਾਜੀ ਨੇ ਖੁਸ਼ ਹੋ ਕੇ ਮੈਨੂੰ ਕਿਹਾ, ਕਹਿੰਦੇ ਯਾਰ ਇੱਦਾਂ ਆ, ਤੂੰ ਕੰਮ ਬਹੁਤ ਵਧੀਆ ਕੀਤਾ, ਜੇ ਤੂੰ ਚਾਹੁੰਦਾ ਨਾ ਤੇ ਮੈਂ ਤੈਨੂੰ ਦੋ ਸੌ ਰੁਪਈਆ ਪਰ ਡੇ ਤੋਂ ਸ਼ੁਰੂ ਕਰ ਦੂੰਗਾ। ਤੇ ਮੈਨੂੰ ਉਹਨਾਂ ਨੇ ਦੋ ਸੌ ਰੁਪਈਆ ਪਰ ਡੇ ਦਿੱਤਾ ਤੇ ਮੈਨੂੰ ਕਹਿੰਦੇ ਹੁਣ ਤੂੰ ਜੇ ਵਾਪਸ ਜਾਣਾ ਤੇ ਚਲਾ ਜਾ। ਤੇ ਮੈਂ ਭਾਜੀ ਨੂੰ ਕਿਹਾ, ਮੈਂ ਕਿਹਾ ਭਾਜੀ ਜੇ ਤੁਸੀਂ ਕਹੋ ਤੇ ਤਿੰਨ ਦਿਨ ਦਾ ਸ਼ੂਟ ਅਜੇ ਹੋਰ ਪਿਆ, ਮੈਂ ਉਹ ਕਰ ਲਾਂ ਤੇ ਮੈਨੂੰ ਅੱਠ ਸੌ ਰੁਪਈਆ ਬਣ ਜੂਗਾ। ਤੇ ਕਹਿੰਦੇ ਯਾਰ ਕਰ ਤੇ ਤੂੰ ਲੈ, ਪਰ ਤੂੰ ਕੱਪੜੇ ਵੀ ਨਹੀਂ ਲੈ ਕੇ ਆਇਆ, ਕਿਵੇਂ ਮੈਨੇਜ ਕਰੇਂਗਾ? ਮੈਂ ਕਿਹਾ ਕੋਈ ਗੱਲ ਨਹੀਂ ਭਾਜੀ, ਆਪਾਂ ਕੱਪੜਿਆਂ ਦੀ ਕੋਈ ਏਡੀ ਗੱਲ ਨਹੀਂ, ਆਪਾਂ ਚਾਰ ਦਿਨ ਇਹੋ ਹੀ ਪਾ ਲਾਂਗੇ। ਤੇ ਮੈਨੂੰ ਯਾਦ ਆ ਮੈਂ ਅੱਠ ਸੌ ਰੁਪਈਆ ਲੈ ਕੇ ਬੜਾ ਖੁਸ਼, ਮੈਂ ਘਰੇ ਫੋਨ ਕੀਤਾ ਮ- ਆਪਦੇ ਮਦਰ ਨੂੰ, ਮੈਂ ਕਿਹਾ ਜੀ ਇੱਦਾਂ ਅੱਠ ਸੌ ਰੁਪਈਆ ਮਿਲਿਆ। ਤੇ ਉਹ ਵੀ ਮੈਂ ਕਿਹਾ ਹੁਣ ਮੈਨੂੰ ਨਾ ਪਰ ਡੇ ਵਾਲਾ ਕੰਮ ਸ਼ੁਰੂ ਹੋ ਗਿਆ ਕਿ ਜਿਵੇਂ ਪਹਿਲਾਂ ਮੇਰੀ ਇੱਕ ਤਨਖਾਹ ਹੁੰਦੀ ਸੀ ਮਹੀਨੇ ਦੀ, ਹੁਣ ਮੈਨੂੰ ਪਰ ਡੇ ਦੇ ਪੈਸੇ ਮਿਲਣੇ ਸ਼ੁਰੂ ਹੋ ਗਏ। ਤੇ ਫਿਰ ਮੈਂ ਛੋਟੇ ਛੋਟੇ ਸ਼ੂਟ ਕਰਨੇ ਸ਼ੁਰੂ ਕੀਤੇ। ਫਿਰ ਮੇਰਾ ਦੋ ਸੌ ਰੁਪਇਆ ਪਰ ਡੇ ਹੋਇਆ। ਦੋ ਸੌ ਤੋਂ ਮੈਂ ਡਰਦਿਆਂ ਡਰਦਿਆਂ ਕਿਸੇ ਤੋਂ ਫਿਰ ਪੰਜ ਸੌ ਮੰਗ ਲਿਆ, ਪੰਜ ਸੌ ਤੋਂ ਮੰਗਦਿਆਂ ਮੰਗਦਿਆਂ ਹਜ਼ਾਰ ਹੋ ਗਿਆ, ਫਿਰ ਪੰਦਰਾਂ ਸੌ ਹੋ ਗਿਆ। ਮੈਂ ਇੱਦਾਂ ਕਰਦਾ ਰਿਹਾ। ਇੱਕ ਦਿਨ ਮੈਨੂੰ ਇੱਕ ਕਾਲ ਆਈ, ਮੈਨੂੰ ਚੰਡੀਗੜ੍ਹ ਤੋਂ ਕਾਲ ਆਈ ਮੇਰੇ ਫਰੈਂਡ ਦੀ, ਕਹਿੰਦੇ ਇੱਕ ਨਾ ਸ਼ੂਟ ਆ ਸ਼ਾਰਟ ਫਿਲਮ ਦਾ ਤੇ ਤੂੰ ਚੰਡੀਗੜ੍ਹ ਆ ਸਕਦਾ? ਤੇ ਮੈਂ ਕਿਹਾ ਭਾਜੀ ਮੈਂ ਆ ਜਾਊਂਗਾ। ਤੇ ਮੈਂ ਬੱਸ ਫੜੀ ਤੇ ਮੈਂ ਚੰਡੀਗੜ੍ਹ ਚਲਾ ਗਿਆ। ਉੱਥੇ ਮੈਂ ਜਦੋਂ ਗਿਆ ਤੇ ਉਹਨਾਂ ਨੇ ਮੈਨੂੰ ਮਿਲਾਇਆ ਤੇ ਉਹਨਾਂ ਮੈਨੂੰ ਕਿਹਾ ਕਿ ਤੈਨ- ਤੈਨੂੰ ਤਿੰਨ ਹਜ਼ਾਰ ਪਰ ਡੇ ਮਿਲੂਗਾ। ਤਾਂ ਮੇਰੇ ਲਈ ਇਹ ਬੜੀ ਵੱਡੀ ਗੱਲ ਸੀ, ਕਿਉਂਕਿ ਮੈਂ ਹਜ਼ਾਰ ਪੰਦਰਾਂ ਸੌ ਤੱਕ ਵੀ ਮੈਨੂੰ ਐਂ ਲੱਗਦਾ ਮੈਨੂੰ ਬੜੇ ਪੈਸੇ ਮਿਲਦੇ ਆ।
ਈਵਨ ਇੱਕ ਵਾਰੀ ਦੀ ਗੱਲ ਹੈ, ਮੈਂ ਤੁਹਾਨੂੰ ਦੱਸਦਾ, ਮੈਂ ਜਦੋਂ ਅੰਮ੍ਰਿਤਸਰ ਰਹਿੰਦਾ ਸੀਗਾ ਤੇ ਸਾਡੇ ਰੂਮ ਦਾ ਰੈਂਟ ਹੁੰਦਾ ਸੀ ਪੰਦਰਾਂ ਸੌ, ਤੇ ਉਸ ਤੋਂ ਇਲਾਵਾ ਜਿਹੜਾ ਮੇਰਾ ਟਿਫਨ ਸੀ ਉਹਦਾ ਪੰਦਰਾਂ ਸੌ ਜਾਂਦਾ ਸੀ। ਤੇ ਮੈਂ ਦੋ ਤਿੰਨ ਦਿਨ ਲਗਾਤਾਰ ਸ਼ੂਟ ਕੀਤਾ ਤੇ ਮੈਨੂੰ ਪੈਂਤੀ ਸੌ ਰੁਪਈਆ ਮਿਲਿਆ। ਤੇ ਮੈਨੂੰ ਯਾਦ ਆ ਕਿ ਸਰਦੀਆਂ ਦੇ ਦਿਨ ਸੀ ਤੇ ਐਤਵਾਰ ਮੈਂ ਦੁਪਹਿਰੇ ਮੈਂ ਉੱਠਿਆ ਤੇ ਮੇਰੇ ਦੋਸਤ ਦਾ ਫੋਨ ਆਇਆ, ਕਹਿੰਦਾ ਤੂੰ ਸਵੇਰ ਦਾ ਫੋਨ ਬੰਦ ਕੀਤਾ। ਤੇ ਮੈਂ ਉਹਨੂੰ ਹੱਸ ਕੇ ਕਿਹਾ ਕਿ ਪੰਦਰਾਂ ਸੌ ਰੁਪਈਆ ਰੂਮ ਦਾ ਰੈਂਟ ਵੀ ਦੇ ਦਿੱਤਾ, ਪੰਦਰਾਂ ਸੌ ਟਿਫਨ ਦਾ ਵੀ ਦੇ ਦਿੱਤਾ, ਉਸ ਤੋਂ ਬਾਅਦ ਵੀ ਮਾਮਾ ਪੰਜ ਸੌ ਰੁਪਈਆ ਮੇਰੇ ਤੋਂ, ਮੈਂ ਤੇ ਰਾਜਾ, ਮੈਨੂੰ ਹੋਰ ਕੀ ਚਾਹੀਦਾ। ਤੇ ਮੈਂ ਪੂਰੀ ਰਿਲੈਕਸ ਮਾਰੀ ਕਿ ਮਤਲਬ ਇੱਦਾਂ ਇੰਨੇ 'ਚ ਵੀ ਮੈਂ ਖੁਸ਼ੀ ਲਈ ਹੈ ਕਿ ਠੀਕ ਹੈ, ਮੇਰੇ ਕੋਲ ਪੈਸੇ ਹੈਗੇ ਇੰਨੇ। ਫਿਰ ਉਸ ਤੋਂ ਬਾਅਦ ਕੀ ਹੈ, ਮੈਂ ਉੱਥੇ ਗਿਆ, ਜਦੋਂ ਉਹਨਾਂ ਤਿੰਨ ਹਜ਼ਾਰ ਕਿਹਾ ਤੇ ਮੈਨੂੰ ਸਮਝ ਹੀ ਨਾ ਆਵੇ ਕਿ ਮੈਂ ਕਿਹਾ ਇੰਨੇ ਪੈਸੇ ਕਹਿੰਦੇ ਯਾਰ, ਸ਼ੂਟ ਵੀ ਪੰਜ ਦਿਨ ਦਾ। ਮੈਂ ਉਸ ਵੇਲੇ ਕੈਲਕੂਲੇਟ ਕੀਤਾ ਕਿ ਪੰਦਰਾਂ ਹਜ਼ਾਰ ਆ ਜਾਣਾ, ਵਧੀਆ। ਮੈਂ ਕਿਹਾ ਫਿਰ ਚਲੋ ਉੱਥੇ ਮੈਂ ਸ਼ੂਟ ਕੀਤਾ। ਸ਼ੂਟ ਕਰਦਿਆਂ ਕਰਦਿਆਂ ਨਾ ਉਹਨਾਂ ਨਾਲ ਮੇਰਾ ਵਧੀਆ ਪਿਆਰ ਬਣ ਗਿਆ। ਭਾਜੀ ਇੰਦਰ ਅਟੌਲ ਹੈ, ਐਡੀਟਰ ਕਲਰਿਸਟ ਹੈ। ਉਹਨਾਂ ਮੈਨੂੰ ਕਿਹਾ, ਕਹਿੰਦੇ ਕਿ ਯਾਰ ਕੋਈ ਗੱਲ ਨਹੀਂ, ਤੂੰ ਇੱਥੇ ਚੰਡੀਗੜ੍ਹ ਰਹਿ। ਮੈਂ ਕਿਹਾ ਭਾਜੀ ਮੈਂ ਤੇ ਕੱਪੜੇ ਹੀ ਥੋੜ੍ਹੇ ਜਿਹੇ ਲੈ ਗਿਆ। ਕਹਿੰਦੇ ਕੋਈ ਨਹੀਂ, ਤੂੰ ਇੱਥੇ ਮੇਰੇ ਕੋਲ ਰਹਿ ਲੈ, ਕੋਈ ਪ੍ਰੋਬਲਮ ਨਹੀਂ। ਮੈਂ ਉਹਨਾਂ ਕੋਲ ਰਹਿਣ ਲੱਗ ਗਿਆ। ਉੱਥੇ ਕਰਦਿਆਂ ਕਰਾਉਂਦਿਆਂ ਹੀ ਮੈਨੂੰ ਇੱਕ ਵੀਡੀਓ ਡਾਇਰੈਕਟਰ ਮਿਲੇ। ਉਹਨਾਂ ਮੈਨੂੰ ਕਿਹਾ ਇੱਕ ਮਿਊਜ਼ਿਕ ਵੀਡੀਓ ਕਰਨਾ, ਕਰੇਂਗਾ ਤੂੰ? ਕਦੀ ਰੈੱਡ ਕੈਮਰਾ ਸ਼ੂਟ ਕੀਤਾ ਰੈੱਡ ਤੇ? ਮੈਂ ਕਿਹਾ ਜੀ ਮੈਂ ਕੀਤਾ, ਜਦ ਕਿ ਮੈਂ ਕੀਤਾ ਨਹੀਂ ਸੀਗਾ। ਤੇ ਮੈਂ ਉਹਨਾਂ ਨੂੰ ਕਹਿ ਦਿੱਤਾ, ਮੈਂ ਕਿਹਾ ਮੈਂ ਕਰ ਲੂੰਗਾ। ਕਹਿੰਦੇ ਚਲੋ ਠੀਕ ਆ। ਤੇ ਮੈਂ ਉਸੇ ਵੇਲੇ YouTube ਕੀਤਾ, ਇੱਧਰੋਂ ਉੱਧਰੋਂ ਫੋਨ ਤੇ ਪੁੱਛਿਆ ਕਿਹੜੀਆਂ ਪ੍ਰੋਫਾਈਲਾਂ ਹੁੰਦੀਆਂ, ਕਿਵੇਂ ਸ਼ੂਟ ਕਰੀਦਾ। ਮਤਲਬ ਮੇਰਾ ਮੇਰੇ ਕੋਈ ਮਤਲਬ ਮੈਂ ਸੱਚ ਮੇਰਾ ਕੋਈ ਉਸਤਾਦ ਨਹੀਂ ਰਿਹਾ ਕਿ ਮੈਂ ਕਿਸੇ ਨੂੰ ਬਹੁਤ ਅਸਿਸਟ ਕੀਤਾ ਹੋਵੇ, ਬੜੀਆਂ ਫਿਲਮਾਂ, ਬੜੇ ਮਿਊਜ਼ਿਕ ਵੀਡੀਓ। ਮੇਰੇ ਮੈਂਟਰ ਜ਼ਰੂਰ ਰਹੇ ਨੇ, ਹੈ ਨਾ, ਜਿਨ੍ਹਾਂ ਤੋਂ ਮੈਂ ਪੁੱਛਦਾ ਰਿਹਾ, ਸਿੱਖਦਾ ਰਿਹਾ। ਬਟ ਐ ਨਹੀਂ ਹੈ ਕਿ ਕੋਈ ਮੈਂ ਕਿਸੇ ਦੇ ਸੈੱਟ ਤੇ ਜਾ ਕੇ ਜਿਵੇਂ ਇੱਕ ਮਹੀਨਾ ਕਿਸੇ ਨਾਲ ਸ਼ੂਟ ਕੀਤਾ ਹੋਵੇ, ਦੋ ਮਹੀਨੇ, ਫੋਨ ਤੇ ਹੀ ਪੁੱਛਣਾ, ਆਪੇ ਹੀ ਲਾਈਟਿੰਗ ਕਰਾ ਲੈਣੀ, ਆਪੇ ਹੀ ਅਗਲਾ ਆਪਣਾ ਐਡਿਟ 'ਚ ਵੇਖ ਲੈਣਾ ਕਿ ਆਹ ਚੀਜ਼ ਸਹੀ ਨਹੀਂ, ਅਗਲੀ ਵਾਰੀ ਉਹਨੂੰ ਠੀਕ ਕਰ ਲੈਣਾ। ਜਿੰਨੀਆਂ ਵੀ ਕੈਮਰੇ ਆ ਜਿਹੜੇ ਵੀ, ਚਾਹੇ ਉਹ ਰੈੱਡ ਆ, ਚਾਹੇ ਐਰੀਅਲ ਐਕਸ ਆ, ਚਾਹੇ ਵੈਨਿਸ ਆ, ਸਾਰਿਆਂ ਦੀਆਂ ਚੀਜ਼ਾਂ ਕਰ ਕਰਕੇ ਆਪ ਹੀ ਚੈੱਕ ਕੀਤੀਆਂ ਕਿ ਇਹ ਚੀਜ਼ ਸਹੀ ਹੈ ਜਾਂ ਇਹ ਚੀਜ਼ ਗਲਤ ਹੈ। ਫਿਰ ਉਹਨਾਂ ਨੇ ਮੈਨੂੰ ਇੱਕ ਮਿਊਜ਼ਿਕ ਵੀਡੀਓ ਲਈ ਕਿਹਾ। ਜਦੋਂ ਉਹਨਾਂ ਕਿਹਾ ਤੂੰ ਕਰੇਂਗਾ, ਮੈਂ ਕਿਹਾ ਮੈਂ ਕਰ ਲੂੰਗਾ ਜੀ। ਤੇ ਉਹ ਅਜੇ ਮਿਊਜ਼ਿਕ ਵੀਡੀਓ ਦੀ ਗੱਲ ਹੀ ਚੱਲ ਰਹੀ ਸੀ ਕਿ ਇਨ ਬਿਟਵੀਨ ਉਹਨਾਂ ਨੂੰ sharry maan ਭਾਜੀ ਦਾ ਇੱਕ ਗਾਣਾ ਆ ਗਿਆ। ਮੈਨੂੰ ਕਹਿੰਦੇ ਯਾਰ ਪਹਿਲਾਂ ਆਹ ਕਰਨਾ, ਤੂੰ ਕਰ ਲੇਂਗਾ ਸ਼ੈਰੀ ਬਾਈ ਦਾ ਗਾਣਾ ਕਰਨਾ? ਮੈਂ ਕਿਹਾ ਜੀ ਬਿਲਕੁਲ ਕਰੂੰਗਾ। ਮੈਨੂੰ ਅੱਜ ਵੀ ਯਾਦ ਆ, ਮੇਰੇ ਲਈ ਉਹ ਬਹੁਤ ਵੱਡੀ ਗੱਲ ਸੀਗੀ ਤੇ ਮੇਰੇ ਲਈ ਉਹ ਮੇਰਾ ਮਤਲਬ ਟਰਨਿੰਗ ਪੁਆਇੰਟ ਸੀਗਾ ਉਹ ਗਾਣਾ ਮੇਰੀ ਲਾਈਫ ਦਾ। ਤੇ ਉਹ ਗਾਣਾ ਮੈਂ ਜਦੋਂ ਸ਼ੈਰੀ ਬਾਈ ਦਾ ਸ਼ੂਟ ਕੀਤਾ, ਉਹ ਗਾਣਾ ਬਹੁਤ ਹਿੱਟ ਗਿਆ। ਉਹ ਹਿੱਟ ਗਿਆ, ਉਹਦੇ ਨਾਲ ਮੈਨੂੰ ਮਿਊਜ਼ਿਕ ਵੀਡੀਓ ਦੇ ਵਿੱਚ, ਮਤਲਬ ਇੰਡਸਟਰੀ ਦੇ ਵਿੱਚ ਇੱਕ ਲੋਕਾਂ ਨੂੰ ਪਤਾ ਲੱਗ ਗਿਆ ਕਿ arundeep teji ਨਾਂ ਦਾ ਕੋਈ ਸਿਨੇਮਾਟੋਗ੍ਰਾਫਰ ਹੈਗਾ। ਇਹ ਗੱਲ ਦੋ ਹਜ਼ਾਰ ਸੋਲਾਂ ਦੀ ਮੈਂ ਦੱਸ ਰਿਹਾ। ਫਿਰ ਉਸ ਤੋਂ ਬਾਅਦ ਮੈਂ back to back music video ਕਰਦਾ ਗਿਆ, ਕਰਦਾ ਗਿਆ। ਦੋ ਹਜ਼ਾਰ ਬਾਈ ਦੇ ਵਿੱਚ ਲਾਸਟ ਈਅਰ ਮੈਂ as a D P feature film shoot ਕੀਤੀ, ਜਿਹੜੀ ਰਿਲੀਜ਼ ਹੋਈ ਗੁੜੀਆ, ਪੰਜਾਬ ਦੀ ਪਹਿਲੀ ਹਾਰਰ ਫਿਲਮ ਸੀਗੀ, ਉਹਦਾ ਵੀ ਮੈਂ ਡੀ ਓ ਪੀ ਹਾਂ। ਹੁਣ ਇਸ ਸਾਲ ਮੇਰੀਆਂ ਦੋ ਵੈਬ ਸੀਰੀਜ਼, ਦੋ ਫੀਚਰ ਫਿਲਮਾਂ ਜਿਹੜੀਆਂ ਇਸ ਸਾਲ ਰਿਲੀਜ਼ ਹੋਣ ਵਾਲੀਆਂ ਆ। ਤੇ ਉਸ ਤੋਂ ਬਾਅਦ ਵੀ ਅੱਗੇ ਮੈਂ ਮਤਲਬ ਜਿੰਨੇ ਵੀ ਆ ਮੇਰੇ ਪ੍ਰੋਜੈਕਟ, ਮੋਸਟਲੀ ਜਿਹੜੀਆਂ ਮੇਰੀਆਂ ਫੀਚਰ ਫਿਲਮਸ ਆ ਜਿਹੜੀਆਂ ਹੁਣ ਮੈਂ ਅੱਗੇ ਕਰ ਰਿਹਾ। ਇੱਕ ਟਾਈਮ ਸੀਗਾ ਜਦੋਂ ਮੈਂ ਕੈਮਰਾ ਚਲਾਉਣਾ ਸ਼ੁਰੂ ਕੀਤਾ ਜਾਂ ਮੈਂ ਥੋੜ੍ਹਾ ਜਿਹਾ ਮੈਨੂੰ ਇਹਦੇ ਬਾਰੇ ਪਤਾ ਲੱਗਣਾ ਸ਼ੁਰੂ ਕੀਤਾ ਕੀਤਾ ਹੋਇਆ ਮੈਨੂੰ ਲੱਗਾ, ਤੇ ਮੈਂ ਕਿਸੇ ਨੂੰ ਦੱਸਣਾ ਤੇ ਮੈਨੂੰ ਸਾਰੇ ਹੱਸ ਕੇ ਕਹਿਣਾ ਕਿ ਤੂੰ ਮਾਮਾ ਹੁਣ ਵਿਆਹਾਂ ਦੀਆਂ ਵੀਡੀਓ ਬਣਾਇਆ ਕਰੇਂਗਾ, ਹੋਰ ਇਹ ਕਿਹੜਾ ਕੰਮਾਂ 'ਚੋਂ ਕੰਮ ਹੈ, ਕੋਈ ਚੰਗਾ ਕੰਮ ਕਰੋ। ਤੇ ਅੱਜ ਹੁਣ ਮੈਂ ਸਾਰੇ ਆਰਟਿਸਟਾਂ ਦੇ ਮਿਊਜ਼ਿਕ ਵੀਡੀਓ ਕੀਤੇ ਆ, ਚਾਹੇ ਉਹ ਸਿੱਧੂ ਭਾਜੀ ਨੇ, ਚਾਹੇ ਉਹ ਨਿਮਰਤ ਮੈਮ ਆ, ਅਮਰਿੰਦਰ ਭਾਜੀ ਨੇ, ਕੋਈ ਵੀ ਕੋਈ ਵੀ ਆਰਟਿਸਟ ਸਾਰਿਆਂ ਨਾਲ ਮੈਂ ਸ਼ੂਟ ਕੀਤਾ। ਅੱਜ ਉਹੀ ਬੰਦੇ ਮੈਨੂੰ ਕਹਿੰਦੇ ਨੇ ਮੇਰੀ ਉਹਦੇ ਨਾਲ ਫੋਟੋ ਕਰਾ ਦੇ, ਮੇਰੀ ਉਹਦੇ ਨਾਲ ਵੀਡੀਓ ਕਾਲ ਕਰਵਾ ਦੇ, ਹੈ ਨਾ, ਉੱਦਾਂ ਦੀਆਂ ਸਾਰੀਆਂ ਚੀਜ਼ਾਂ। ਮਤਲਬ ਮੈਨੂੰ ਐਂ ਲੱਗਦਾ ਕਿ ਤੁਸੀਂ ਕੋਈ ਵੀ ਬੰਦਾ ਇੱਕ ਨੀਤ ਦਾ ਸਾਫ਼, ਇੱਕ ਮਿਹਨਤ 'ਚ ਪੱਕਾ ਹੋਵੇ, ਕੋਈ ਵੀ ਦੁਨੀਆ ਦੀ ਤਾਕਤ ਉਹਨੂੰ ਅੱਗੇ ਆਉਣ ਤੋਂ ਰੋਕ ਨਹੀਂ ਸਕਦੀ। ਬਾਕੀ ਸਾਰੀ ਚੀਜ਼ਾਂ ਤੁਹਾਡੀਆਂ ਡਿਪੈਂਡ ਤੁਹਾਡੀ ਮਿਹਨਤ 'ਤੇ ਆ ਕਿ ਤੁਸੀਂ ਕੋਈ ਵੀ। ਉਹ ਮੈਨੂੰ ਉਹ ਵੀ ਟਾਈਮ ਯਾਦ ਆ ਜਦੋਂ ਅਸੀਂ ਬੱਸਾਂ 'ਚ ਵੀ ਜਾਣਾ, ਜਦੋਂ ਮੈਂ ਸ਼ੂਟ ਵੀ ਸ਼ੁਰੂ ਕੀਤੇ ਜਾਂ ਕੰਮ ਕਰਨਾ ਸ਼ੁਰੂ ਕੀਤਾ, ਕਿਸੇ ਵੇਲੇ ਕੋਈ ਬੱਸ ਵੀ ਨਹੀਂ ਮਿਲਣੀ, ਹੱਥ ਦੇ ਦੇ ਕੇ ਮੋਟਰਸਾਈਕਲਾਂ ਗੱਡੀਆਂ 'ਤੇ ਲਿਫਟਾਂ ਲੈ ਲੈ ਕੇ ਆਪਣੇ ਕੰਮ 'ਤੇ ਜਾਣਾ। ਅੱਜ ਵਾਹਿਗੁਰੂ ਨੇ ਹਰ ਇੱਕ ਚੀਜ਼, ਹਰ ਇੱਕ ਖੁਸ਼ੀ, ਹਰ ਇੱਕ ਚੀਜ਼ ਮੇਰੇ ਕੋਲ ਆ। ਮੈਂ ਕੋਈ ਵੀ ਚੀਜ਼ ਖਰੀਦ ਸਕਦਾ ਹਾਂ, ਅਫੋਰਡ ਕਰਦਾ ਹਾਂ। ਅਤੇ ਬਟ ਮੈਂ ਹਮੇਸ਼ਾ ਇਹ ਕਹੂੰਗਾ ਕਿ ਆਪਣੇ ਕਦੇ ਵੀ ਤੁਸੀਂ ਪਿਛੋਕੜ ਨੂੰ ਨਾ ਭੁੱਲੋ, ਤੁਸੀਂ ਕਿੱਥੋਂ ਉੱਠੇ ਜੇ, ਕਿੱਥੋਂ ਤੁਹਾਡੀ ਸ਼ੁਰੂਆਤ ਹੋਈ ਆ, ਆਪਣੇ ਕਦੇ ਵੀ ਪੈਰ ਨਾ ਛੱਡੋ, ਕਿਉਂਕਿ ਜੇ ਤੁਸੀਂ ਕਦੇ ਵੀ ਉਹ ਚੀਜ਼ਾਂ ਨੂੰ ਹਮੇਸ਼ਾ ਯਾਦ ਰੱਖੋਗੇ ਤੇ ਤੁਹਾਡੀ ਜਿਹੜੀ ਅੱਗੇ ਸਕਸੈਸ ਹੈ ਉਹਨੂੰ ਕੋਈ ਨਹੀਂ ਰੋਕ ਸਕਦਾ।
ये टॉक देखकर हमने एक कदम बढ़ाया है जीत की ओर। इसी तरह अब कदम बढ़ाते हैं बहुत सारी सेविंग्स की ओर और पाते हैं कैशबैक अपने हर ऑनलाइन ऑर्डर पे। आप फ्लिपकार्ट, मिंत्रा, अमेजॉन, नाइका जैसी वेबसाइट पर तो खर्चा करते ही होंगे। कैश करो ऐप पे आपको इन सभी वेबसाइट पर और अन्य पंद्रह सौ ब्रांड्स पर पचास परसेंट तक का कैशबैक मिलता है। हमें बस कैश करो ऐप पे जाना है, वहां से फ्लिपकार्ट या अन्य कोई भी ब्रांड सिलेक्ट करना है। हमें हर बार की तरह ही शॉपिंग करनी है, लेकिन इस बार मिलेगा कैशबैक। ये कैशबैक आपके हर शॉपिंग पे मिलेगा और वो कैशबैक होगा सभी ऑफर्स, डिस्काउंट, सेल्स या स्पेशल ऑफर्स के डिस्काउंटेड अमाउंट के ऊपर। ऑर्डर प्लेस करने के बाद ये सारा कैशबैक आपके कैश करो वॉलेट में ऐड हो जाएगा, जो कंफर्मेशन पे आप बहुत आसानी से अपने अमेजॉन पे, फ्लिपकार्ट गिफ्ट कार्ड या बैंक अकाउंट में भी सीधा ट्रांसफर कर सकते हैं। तो ये आदत डाल लो, पहले कैश करो पे आओ, यहां से किसी भी साइट पर जाओ और अनलिमिटेड सेविंग्स पाओ। तो कैश करो, ऐश करो। Click on the link in description and download CashKaro app now.
ਇਸ ਵੀਡੀਓ ਬਾਰੇ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਸਾਨੂੰ ਦੱਸੋ ਅਤੇ ਆਪਣੇ ਮਿੱਤਰਾਂ ਨਾਲ ਇਹ ਵੀਡੀਓ ਸ਼ੇਅਰ ਕਰਨਾ ਨਾ ਭੁੱਲਿਓ।